ਨੈਸ਼ਨਲ ਹਾਈਵੇ ਤੇ ਵੇਖੋ, ਟੋਇਆਂ ਦੇ ਕਾਰਨ ਇੱਕ ਵਾਪਰਿਆ ਹਾਦਸਾ। ਤੁਹਾਨੂੰ ਦਿਖਾਉਂਦੇ ਆ ਵੀ ਇੱਕ ਟਰੱਕ ਜਿਹੜਾ ਆ, ਟੋਇਆਂ ਦੇ ਨਾਲ ਦੂਜੀ ਜਿਹੜੀ ਗੱਡੀ ਆ ਰਹੀ ਦੂਜੀ ਸਾਈਡ ਤੋਂ, ਬਚਾਉਂਦਾ ਬਚਾਉਂਦਾ ਹੋਇਆ ਡਿਵਾਈਡਰ ਚੜ੍ਹ ਗਿਆ। ਤੁਹਾਨੂੰ ਦੱਸਦੇ ਆ, ਇਹਨਾਂ ਨਾਲ ਗੱਲਬਾਤ ਕਰਦੇ ਹਾਂ।
ਮੈਂ ਏਐਸਆਈ ਸਰਬਜੀਤ ਸਿੰਘ, ਸੜਕ ਸੁਰੱਖਿਆ ਫੋਰਸ ਗੁਰਾਇਆਂ ਵਾਲੀ ਗੱਡੀ ਤੇ ਤੈਨਾਤ ਹਾਂ ਜੀ। ਇਹ ਹਾਦਸਾ ਜਿਹੜੇ ਹਾਈਵੇ ਦੇ ਉੱਪਰ ਲੱਗੇ ਅ, ਟੋਏ ਪਏ ਨੇ ਬੜੇ ਡੂੰਘੇ ਡੂੰਘੇ, ਉਹਦੇ ਕਾਰਨ ਇਹ ਹੋਇਆ। ਅਸੀਂ ਨੈਸ਼ਨਲ ਹਾਈਵੇ ਦੇ ਜਿਹੜੇ ਅਧਿਕਾਰੀ ਇੱਥੇ ਰੋਡ ਦੇ ਉੱਪਰ ਗੱਡੀ ਚੱਲਦੀ ਆ, ਅਸੀਂ ਉਹਨਾਂ ਨੂੰ ਵੀ ਟਾਈਮ ਟੂ ਟਾਈਮ ਡੇਲੀ ਉਹਨਾਂ ਨੂੰ ਇਹ ਇਤਲਾਹ ਦਿੰਦੇ ਆ ਵੀ ਇਹਨਾਂ ਨੂੰ ਭਰਿਆ ਜਾਵੇ, ਬਟ ਜੋ ਨੈਸ਼ਨਲ ਹਾਈਵੇ ਦੀ ਟੀਮ ਆ, ਉਹ ਸਾਨੂੰ ਨਾ ਵੀ ਨਹੀਂ ਕਰਦੀ ਤੇ ਪਹੁੰਚਦਾ ਵੀ ਕੋਈ ਨਹੀਂ।